प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਲੇਬਰ-ਡੇ ਨੂੰ ਸਮਰਪਿਤ giddarbaha ਵਿਖੇ ਲਾਇਆ ਗਿਆ ਲਾਭਪਾਤਰੀ ਰਜਿਸਟ੍ਰੇਸ਼ਨ ਕੈਂਪ। ਪੰਜਾਬ ਸਰਕਾਰ ਤੇ ਕਿਰਤ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਤੇ ਆਪ ਵਰਕਰ ਐਡਵੋਕੇਟ ਗੌਰਵ ਜੈਨ ਚੀਨੂ ਦੀ ਅਗਵਾਈ ਹੇਠ ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਦੇ ਨਜ਼ਦੀਕ ਅੱਜ ਮਜ਼ਦੂਰ ਦਿਵਸ ਦੇ ਮੱਦੇਨਜ਼ਰ ਲਾਭਪਾਤਰੀ ਰਜਿਸਟ੍ਰੇਸ਼ਨ ਕੈਂਪ ਲਾਇਆ ਗਿਆ, ਜਿਸ ਦੌਰਾਨ ਜ਼ਰੂਰਤਮੰਦ ਕਿਰਤੀ ਕਾਮਿਆਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਅਤੇ ਸਕੀਮਾਂ ਦੇ ਫਾਰਮ ਭਰੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਐਡਵੋਕੇਟ ਗੌਰਵ ਜੈਨ ਚੀਨੂ ਨੇ ਦੱਸਿਆ ਕਿ ਅੱਜ ਮਜ਼ਦੂਰ ਦਿਵਸ ਨੂੰ ਸਮਰਪਿਤ ਰਾਜ ਮਿਸਤਰੀ, ਤਰਖਾਣ, ਵੈਲਡਰ, ਇਲੈਕਟ੍ਰੀਸ਼ੀਅਨ, ਪੇਂਟਰ ਆਦਿ ਕਿਰਤੀ ਕਾਮਿਆਂ ਨੂੰ ਪੰਜਾਬ ਸਰਕਾਰ ਵੱਲੋਂ ਮਿਲਣ ਵਾਲੀਆਂ ਸੁਵਿਧਾਵਾਂ ਅਤੇ ਸਕੀਮਾਂ ਜਿਵੇਂ ਕਿ ਵਜ਼ੀਫਾ, ਸ਼ਗਨ, ਭਿਆਨਕ ਬਿਮਾਰੀ ਦਾ ਇਲਾਜ, ਪੈਨਸ਼ਨ, ਕੁਦਰਤੀ ਆਫਤਾਂ ਤਹਿਤ ਮਿਲਣ ਵਾਲੀ ਰਾਸ਼ੀ ਆਦਿ ਲਈ ਫਾਰਮ ਭਰੇ ਗਏ ਹਨ। ਗੌਰਵ ਜੈਨ ਚੀਨੂ ਨੇ ਦੱਸਿਆ ਕਿ ਅੱਜ ਕੀਤੀ ਗਈ ਰਜਿਸਟ੍ਰੇਸ਼ਨ ਨੂੰ ਪੰਜਾਬ ਸਰਕਾਰ ਵੱਲੋਂ ਮਨਜ਼ੂਰੀ ਮਿਲਣ ਤੋਂ ਬਾਅਦ ਪੂਰੇ ਸ਼ਹਿਰ ਵਿੱਚ ਅਨਾਉਂਸਮੈਂਟ ਕਰਵਾ ਕੇ ਇੱਕ ਵਿਸ਼ਾਲ ਕੈਂਪ ਲਾਇਆ ਜਾਵੇਗਾ, ਜਿਸ ਦੌਰਾਨ ਲਾਭਪਾਤਰੀਆਂ ਨੂੰ ਮਨਜ਼ੂਰ ਹੋਈਆਂ ਸਕੀਮਾਂ ਦੀ ਵੰਡ ਕੀਤੀ ਜਾਵੇਗੀ।
ਚੀਨੂ ਜੀ, ਇਹ ਲਾਭਪਾਤਰੀ ਕੈਂਪ ਲਾਇਆ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਲੇਬਰ-ਡੇ ਹੈ ਜੀ। ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਪੰਜਾਬ ਤੇ ਗਿੱਦੜਬਾਹਾ ਦੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ ਹੇਠਾਂ ਅੱਜ ਲੇਬਰ-ਡੇ ਤੇ ਲਾਭਪਾਤਰੀਆਂ ਦਾ ਕੈਂਪ ਲਾਇਆ ਗਿਆ ਹੈ। ਤੇ ਜਿੰਨੇ ਵੀ ਮਿਸਤਰੀ ਭਾਈਚਾਰਾ ਹੈ, ਜਿਹੜੇ ਕੋਈ ਵੈਂਡਰ ਹੈ ਜਾਂ ਪਲੰਬਰ ਹੈ, ਇਲੈਕਟ੍ਰੀਸ਼ੀਅਨ ਹੈ, ਉਹਨਾਂ ਨੂੰ ਸਰਕਾਰ ਦੀਆਂ ਯੋਜਨਾਵਾਂ ਉਹਨਾਂ ਤੱਕ ਪਹੁੰਚਾਉਣ ਵਾਸਤੇ ਇਹ ਕੈਂਪ ਲਾਇਆ ਗਿਆ।
ਕਿਹੜੇ ਕਿਹੜੀ ਯੋਜਨਾ ਦੇ ਕਿਹੜੇ ਕਿਹੜੇ ਲਾਭ ਦੇ ਰਹੇ ਹੋ?
ਇਹ ਚ ਜਿੰਨਾ ਮਿਸਤਰੀ ਭਾਈਚਾਰਾ ਹੈ, ਜਿੰਨਾ ਮਿਸਤਰੀ ਭਾਈਚਾਰਾ ਹੈ, ਮਜ਼ਦੂਰ ਹੈ, ਇਲੈਕਟ੍ਰੀਸ਼ੀਅਨ ਹੈ, ਪਲੰਬਰ ਹੈ, ਉਹਨਾਂ ਤੱਕ ਜਿੰਨੀਆਂ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਸਕੀਮਾਂ ਹੈ, ਉਹਨਾਂ ਵਾਸਤੇ ਕੈਂਪ ਲਾਇਆ ਗਿਆ ਜੀ।
ਤੇ ਇਹ ਕਦੋਂ ਤੱਕ ਕੰਪਲੀਟ ਹੋ ਜਾਏ, ਮੁਕੰਮਲ ਹੋ ਜਾਏਗਾ?
ਇਹ ਅੱਜ ਤਾਂ ਇਹਨਾਂ ਦੇ ਇਕੱਲੇ ਫਾਰਮ ਭਰੇ ਜਾ ਰਹੇ ਆ। ਇਹ ਤੋਂ ਬਾਅਦ ਇੱਕ ਡੇਟ ਡਿਸਾਈਡ ਕੀਤੀ ਜਾਊਗੀ, ਉਹਦੀ ਮੁਨਿਆਦੀ ਕਰਵਾਈ ਜਾਊਗੀ। ਉਹ ਮੁਨਿਆਦੀ ਕਰਵਾਉਣ ਤੋਂ ਬਾਅਦ ਇੱਕ ਵੱਡਾ ਕੈਂਪ ਲਾਇਆ ਜਾਊਗਾ।
ਕਿਸ ਤਰ੍ਹਾਂ ਦਾ ਲਾਭ ਦੇ ਰਹੇ ਹੋ?
ਉਹ ਚ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਲਾਭ ਹੈ ਜੀ। ਮਤਲਬ ਜਿਵੇਂ ਅੱਜ ਸਾਰਾ ਦੱਸਿਆ ਵਾ ਕੌਣ ਕੌਣ ਲਾਭ ਲੈ ਸਕਦਾ ਹੈ, ਕਿਹੜੇ ਕਿਹੜੇ ਰਜਿਸਟ੍ਰੇਸ਼ਨ ਕਿਹੜਾ ਕਿਹੜਾ ਬੰਦਾ ਕਰ ਸਕਦਾ ਹੈ। 25 ਰੁਪਏ ਇੱਕ ਰਜਿਸਟ੍ਰੇਸ਼ਨ ਦੀ ਫੀਸ ਹੈ ਤੇ 10 ਰੁਪਏ ਮਹੀਨਾ ਫੈਮਿਲੀ, ਇੱਕ ਜਿਹੜਾ ਮੇਨ ਬੰਦਾ ਜਿਹਦੇ ਨਾਂ ਤੇ, ਉਹਨੂੰ ਭਰਨੇ ਪੈਣਗੇ। 145 ਰੁਪਏ ਸਾਲ ਦੇ ਹੈ। ਉਹਦੇ ਅਧੀਨ ਜਿਹੜਾ ਬੰਦਾ 145 ਰੁਪਏ ਸਾਲ ਦੇ ਭਰੂਗਾ, ਉਹਦੀ ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਣਗੀਆਂ।
गिद्दड़बाहा से पत्रकार गोविंद गुप्ता की रिपोर्ट।